ਹਾਂਜੀ, ਆਹ ਜੀ ਸਾਡੀ ਦੁਕਾਨ ਬੰਗਾ ਟਿੰਬਰ ਗੁਰਾਇਆ ਇੱਥੇ, ਤੇ ਇਹ ਸਾਡੇ ਕੋਲ ਕਾਫੀ ਚਿਰ ਦੀ ਦੁਕਾਨ, ਚਾਲੀ ਸਾਲ ਪਹਿਲਾਂ ਦੀ ਸਾਡੇ ਕੋਲ ਦੁਕਾਨ ਆ। ਤੇ ਇਹਨਾਂ ਦਾ ਜਿਹੜਾ ਸਾਡੇ ਕੋਲ ਕਿਰਾਏ ਤੇ ਜਿਹੜਾ ਮਾਲਕ ਹੈ ਮਹਿੰਦਰ ਸਿੰਘ, ਗੁਰਬਚਨ ਸਿੰਘ ਦਾ ਲੜਕਾ ਮਹਿੰਦਰ ਸਿੰਘ, ਉਹਨਾਂ ਦੇ ਉੱਪਰ ਚੁਬਾਰਾ ਜਿਹੜਾ ਸੀਗਾ ਦੂਜੀ ਮੰਜ਼ਿਲ ਦਾ, ਉਹ ਮੈਂ ਕਈ ਵਾਰੀ ਉਹਨੂੰ ਕਿਹਾ ਵੀ ਇਹ ਚੁਬਾਰਾ ਤੁਸੀਂ ਸਹੀ ਕਰਾ ਲਓ, ਵੀ ਇਹ ਛੱਤ ਡਿੱਗਣ ਵਾਲੀ ਆ। ਉਹਨੇ ਸਾਡੀ ਇੱਕ ਨਹੀਂ ਸੁਣੀ ਤੇ ਉਹਦੀ ਛੱਤ, ਚੁਬਾਰੇ ਦੀ ਛੱਤ ਡਿੱਗ ਕੇ ਸਾਡੀ ਥੱਲੇ ਛੱਤ ਡਿੱਗ ਪਈ ਆ ਤੇ ਸਾਡਾ ਨੁਕਸਾਨ ਕਾਫੀ ਹੋ ਗਿਆ ਥੱਲੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਸਾਡਾ ਪੰਜਾਹ ਹਜ਼ਾਰ ਦਾ ਥੱਲੇ ਨੁਕਸਾਨ ਹੈ।
ਕਿੰਨੀ ਵਾਰੀ
ਬਾਕੀ ਜ- ਬਾਕੀ ਜਿਹੜੀ ਬਿਲਡਿੰਗ ਸਾਡੇ ਕੋਲ ਹੈਗੀ ਆ, ਉਹਦਾ ਵੀ ਉਹ ਕਰਨ, ਅਹ ਉਹਦਾ ਸੁਧਾਰ ਕਰਨ, ਕੋਈ ਇਹਨਾਂ ਦਾ ਗਾਹਾਂ ਨੁਕਸਾਨ ਨਾ ਹੋਵੇ। ਨਾਲ ਦੀ ਦੁਕਾਨ ਦੇ ਉੱਪਰ ਚੁਬਾਰਾ ਆ, ਉਹਦਾ ਵੀ ਸੁਧਾਰ ਕਰਨ, ਜਿਹੜੇ ਨੁਕਸਾਨ ਨਾ ਹੋਵੇ। ਉਹਨਾਂ ਦਾ ਚੁਬਾਰਾ ਡਿੱਗਣ ਦੇ ਨਾਲ ਸਾਡੇ ਆਪਣੇ ਦੁਕਾਨ ਦੀ ਛੱਤ ਡਿੱਗੀ ਆ।
ਉਹ ਵੀ ਡਿੱਗਣ ਵਾਲੀ ਲੱਗਦੀ ਹੈ।
ਉਹ ਪਾਲੀ ਵੀ ਡਿੱਗਣ ਵਾਲੀ ਆ। ਹਾਂਜੀ, ਬਾਕੀ ਆ ਸ਼ੀਸ਼ਾ ਇੱਧਰ ਟੁੱਟ ਗਿਆ ਦੁਕਾਨ ਦਾ, ਸਾਰੇ ਕਾਫੀ ਨੁਕਸਾਨ ਸਾਡਾ ਹੋ ਗਿਆ। ਸਾਡੇ ਆ ਬਿੱਡਾ ਬੁੱਡਾ ਦਾ ਹੋ ਗੱਦੇ ਗੁੱਦੇ ਸਾਧ ਅਹ ਥੱਲੇ ਦ- ਛੱਤੀ ਪਾਈ ਸੀ, ਉਹ ਵੀ ਢਹਿ ਗਈ ਆ ਥੱਲੇ। ਉਹਨਾਂ ਦੀ ਚੁਬਾਰੇ ਦੀ ਛੱਤ ਡਿੱਗੀ ਤੇ ਥੱਲੇ ਥੱਲੇ ਸਾਰੀ ਹੇਠਲੀ ਛੱਤ ਡਿੱਗੀ ਸਾਡੀ ਦੁਕਾਨ ਦੀ।